ਕਿ ਨਵੇਂ ਸ਼ਹਿਰ ਦੇ ਜਿਹੜੇ ਮਰਜ਼ੀ ਰੋਡ ਤੇ ਚਲੇ ਜਾਓ, ਟੋਏ ਮਿਲਣਗੇ ਵੱਡੇ ਵੱਡੇ ਵੱਡੇ। ਪਰ ਅਸੀਂ ਧੰਨਵਾਦੀ ਹਾਂ ਆਵਾਜ਼ ਸੰਸਥਾ ਦਾ ਅਤੇ ਉਹਨਾਂ ਦੇ ਸਾਰੇ ਸਹਿਯੋਗੀਆਂ ਦਾ, ਜਿਨ੍ਹਾਂ ਦੀ ਬਦੌਲਤ ਅੱਜ barnala road ਤੇ ਪੂਰੇ ਗਏ ਨੇ ਖੱਡੇ ਖੱਡੇ ਖੱਡੇ, ਪੂਰੇ ਗਏ ਨੇ ਖੱਡੇ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ Nawanshahr barnala road ਤੇ ਮੌਜੂਦ ਹਾਂ। ਬਿਲਕੁਲ ਮੇਰੇ ਸਾਹਮਣੇ ਸਤਲੁਜ ਸਿਨੇਮਾ, ਸਤਲੁਜ ਸੂਰਜ ਸਿਨੇਮਾ ਔਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਪ੍ਰਤਿਮਾ ਵੀ ਹੈ। ਪਰ ਬੜੀ ਦੁਖਦਾਈ ਗੱਲ ਹੈ ਕਿ ਆ ਜਿਹੜਾ barnala road ਹੈ, ਪਿਛਲੇ ਕਈ ਸਮੇਂ ਤੋਂ, ਕਾਫੀ ਸਮੇਂ ਤੋਂ ਇਹਦੀ ਹਾਲਤ ਬਹੁਤ ਖਸਤਾ ਸੀ ਔਰ ਕਈ ਵੱਡੇ ਵੱਡੇ ਹਸਪਤਾਲ ਵੀ ਇੱਧਰ ਹੈ। ਜਦੋਂ ਕੋਈ ਐਂਬੂਲੈਂਸ ਆਉਂਦੀ ਆ, ਉਹ ਵੀ ਡਿੱਕ ਡੋਲੇ ਖਾਂਦੀ ਸੀ। ਈਵਨ ਜਿਵੇਂ ਆਪਣੀ ਵੀ ਅੱਜ ਗੱਲ ਕਰਾਂਗੇ, ਆਪਣੇ ਪਰਿਵਾਰ ਨੂੰ ਅੱਜ ਮੰਦਰ ਲੈ ਕੇ ਜਾ ਰਹੇ ਸੀ ਤਾਂ ਉਹਨਾਂ ਦੇ ਹੱਥ ਵਿੱਚ ਗੜ ਵਿੱਚ ਦੁੱਧ ਸੀ, ਤਾਂ ਦੁੱਧ ਸਾਰਾ ਇੱਥੇ ਹੀ ਖਿੱਲਰ ਗਿਆ। ਤਾਂ ਕਾਰਨ ਇਹ ਹੈ ਕਿ ਇਹ ਟੋਏ ਬਹੁਤ ਡੂੰਘੇ ਸੀਗੇ, ਬਹੁਤ ਵੱਡੇ ਵੱਡੇ ਟੋਏ ਸੀ, ਜਿਹਦੇ ਕਰਕੇ ਬਹੁਤ ਸਾਰੇ ਲੋਕਾਂ ਨੂੰ ਅੜਚਣ ਆ ਰਹੀ ਸੀ, ਬਹੁਤ ਸਾਰੀ ਪ੍ਰੋਬਲਮ ਆ ਰਹੀ ਸੀ। ਲੇਕਿਨ ਆਵਾਜ਼ ਸੰਸਥਾ ਨੇ ਉਸ ਗੱਲ ਨੂੰ ਸਮਝਿਆ, ਮਹਿਸੂਸ ਕੀਤਾ ਔਰ ਉਹਨਾਂ ਦੇ ਸਹਿਯੋਗੀਆਂ ਵੱਲੋਂ, ਆਵਾਜ਼ ਸੰਸਥਾ ਦੇ ਫਾਊਂਡਰ ਵਰਿੰਦਰ ਬਜਾੜ ਜੀ ਵੱਲੋਂ ਅਤੇ ਆਵਾਜ਼ ਸੰਸਥਾ ਦੇ ਪ੍ਰਧਾਨ ਨਰੇਸ਼ ਸੂਰੀ ਮੇਰੇ ਪਿਤਾ ਜੀ ਅਤੇ ਪੂਰੀ ਜਿਹੜੀ ਟੀਮ ਹੈ ਆਵਾਜ਼ ਸੰਸਥਾ ਦੇ ਜਿੰਨੇ ਸਹਿਯੋਗੀ ਹੈ, ਉਹਨਾਂ ਦੀ ਬਦੌਲਤ ਜਿਹੜੇ ਇਹ ਟੋਏ ਪੂਰੇ ਗਏ ਆ। ਦੋ ਮੀਟਰ ਕਿਊਬਿਕ ਕੰਕਰੀਟ ਜਿਹੜੀ ਆ ਉਹਦੀ ਵਰਤੋਂ ਹੋਈ ਹੈ ਔਰ ਨਾਲ ਦੀ ਨਾਲ ਸੂਰਜ ਸਿਨੇਮਾ ਦੇ ਜਿੰਨੇ ਵੀ ਸਟਾਫ ਮੈਂਬਰ ਆ, ਇਹਨਾਂ ਨੇ ਵੀ ਬੜਾ ਸਹਿਯੋਗ ਦਿੱਤਾ। ਇਹਨਾਂ ਤੇ ਸਮਾਂ ਇੱਕ ਰਾਹ ਵੀ ਖੋਲਤਾ, ਉਹ ਪਿਛਲਾ ਗੇਟ ਦਿਖਾ ਦੇ ਜੇ, ਉਹ ਖੋਲ ਦਿੱਤਾ ਜੀ। ਕਹਿੰਦੇ ਕਿ ਇਹਨੂੰ ਆ ਜਿਹੜੇ ਹੁਣ ਇੱਥੇ ਟੋਏ ਪੂਰੇ ਆ, ਇਹਦੇ ਚ ਕੋਈ ਅੜਚਨ ਨਾ ਆਵੇ, ਇਸ ਕਰਕੇ ਤੁਸੀਂ ਉਧਰੋਂ ਐਂਟਰੀ ਲਓ ਤੇ ਇਧਰੋਂ ਬਾਹਰ ਨਿਕਲ ਜਾਓ। ਮੇਰੇ ਖਿਆਲ ਫਿਲਮ ਰਹਿ ਗਈ ਹੈ ਨਾ ਭੋਲੇ ਵਾਲੀ। ਜੇ ਭੋਲੇ ਵਾਲੀ ਫਿਲਮ ਹੁੰਦੀ ਫਿਰ ਤੁਸੀਂ ਵੀ ਨਹੀਂ ਰਾਹ ਦੇਣਾ ਸੀ। ਚਲੋ, ਨਾਲ ਦੀ ਨਾਲ ਇਹ ਵੀ ਬੜੇ ਨਿੱਘੇ ਸੁਭਾਅ ਦੇ ਸਾਰੇ ਇੱਥੇ ਮੁੰਡੇ ਆ। ਪਰ ਮੈਂ ਆਵਾਜ਼ ਸੰਸਥਾ ਦੇ ਕੱਲੇ ਕੱਲੇ ਜਿੰਨੇ ਵੀ ਸਹਿਯੋਗੀ ਇੱਥੇ ਪਹੁੰਚੇ ਸੀ, ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਅੱਠ ਦਸ ਮੈਂਬਰ ਆਵਾਜ਼ ਸੰਸਥਾ ਵੱਲੋਂ ਲੇਬਰ ਦੇ ਲਾਏ ਗਏ ਅਤੇ ਅੱਠ ਦਸ ਆਵਾਜ਼ ਸੰਸਥਾ ਦੇ ਜਿਹੜੇ ਸਹਿਯੋਗੀ ਆ ਉਹ ਇੱਥੇ ਮੌਜੂਦ ਸੀ। ਉਹਨਾਂ ਦੀ ਜਿਹੜੀ ਵੀਡੀਓ ਉਹ ਵੀ ਪਾ ਦਾਂਗੇ, ਪਰ ਇਧਰੋਂ ਲੰਘਦੇ ਪਏ ਸੀ ਤਾਂ ਰਿਹਾ ਨਹੀਂ ਗਿਆ, ਦਿਲ ਕੀਤਾ ਕਿ ਜ਼ਰੂਰ ਜਿਹੜੇ ਐਫਰਟ ਆ ਲਾਈਵ ਵੀ ਦਿਖਾਈਏ ਤੁਹਾਨੂੰ ਔਰ ਬਾਅਦ ਵਿੱਚ ਤਸਵੀਰਾਂ ਵੀ ਦਿਖਾ ਦਾਂਗੇ। ਤਾਂ ਹੁਣ ਸਵਾਲ ਇੱਥੇ ਇਹੀ ਹੈ ਕਿ ਜੇ ਆਵਾਜ਼ ਸੰਸਥਾ ਲੋਕਾਂ ਦੀ ਆਵਾਜ਼ ਸੁਣ ਸਕਦੀ ਹੈ, ਤਾਂ ਜਿਹੜੇ ਵੱਡੇ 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 ਤੋਂ ਵੱਡੇ ਲੀਡਰ ਨੇ, ਉਹਨਾਂ ਨੂੰ ਵੱਡੇ ਵੱਡੇ ਟੋਏ ਕਿਉਂ ਨਹੀਂ ਨਜ਼ਰ ਆਉਂਦੇ? ਹੋ ਸਕਦਾ ਵੱਡੇ ਵੱਡੇ ਲੀਡਰਾਂ ਦੀਆਂ ਗੱਡੀਆਂ ਹੀ ਬੜੀਆਂ ਮਹਿੰਗੀਆਂ, ਜਿਹੜੇ ਉਹਨਾਂ ਨੂੰ ਟੋਏ ਨਜ਼ਰ ਨਹੀਂ ਆਉਂਦੇ। ਪਰ ਮੈਂ ਜਿਵੇਂ ਪਹਿਲਾਂ ਕਿਹਾ ਕਿ ਬੜੀ ਸ਼ਰਮ ਦੀ ਗੱਲ ਸੀਗੀ, ਬਿਲਕੁਲ ਨਾਲ ਹੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਪ੍ਰਤਿਮਾ ਹੈ ਔਰ ਇੱਥੇ ਐਡੇ ਵੱਡੇ ਵੱਡੇ ਟੋਏ ਸੀਗੇ ਕਿ ਗੱਡੀਆਂ ਦਾ ਬਹੁਤ ਨੁਕਸਾਨ ਹੁੰਦਾ ਸੀ, ਆਉਂਦੇ ਜਾਂਦੇ ਰਾਹੀਆਂ ਦਾ ਨੁਕਸਾਨ ਹੁੰਦਾ ਸੀ। ਬਿਲਕੁਲ ਸਾਹਮਣੇ ਡੀਸੀ ਦਫ਼ਤਰ ਹੈ, ਉਸ ਤੋਂ ਅੱਗੇ ਕਚਹਿਰੀਆਂ ਹੈ।
ਪਰ ਕਿਸੇ ਨੇ ਕਦੀ ਇਸ ਪਾਸੇ ਵੱਲ ਨਹੀਂ ਸੋਚਿਆ। ਔਰ ਇੱਧਰ ਹਸਪਤਾਲ ਵੀ ਨੇ ਪਿੱਛੇ, ਬਹੁਤ ਸਾਰੇ ਲੋਕ ਜਿਹੜੇ ਆ ਉਹ ਸਕੈਨ ਕਰਾਉਣ ਲਈ ਆਉਂਦੇ ਆ, ਪਿੱਛੇ ਆ ਨਾ ਮੇਰੇ ਖਿਆਲ ਸਕੈਨ ਵਾਲਾ। ਤਾਂ ਇੱਥੇ ਟੋਇਆਂ 'ਚ ਬਹੁਤ ਤਕਲੀਫ ਆਉਂਦੀ ਸੀ। ਦਿਖਾ ਦਿਓ ਵੀ ਜੀ ਇੱਕ ਵਾਰੀ ਪੂਰਾ ਏਰੀਆ। ਦੋ ਮੀਟਰ ਕਿਊਬਿਕ ਜਿਹੜੀ ਕੰਕਰੀਟ ਉਹਦੀ ਵਰਤੋਂ ਹੋਈ ਹੈ। ਤੇ ਆ ਜਿੰਨਾ ਬਾਕੀ ਗਮਲੇ ਵਗੈਰਾ ਨੇ, ਇਹ ਸੂਰਿਆ ਸਿਨੇਮਾ ਵਾਲੇ ਦੇ ਨੇ, ਇਹਨਾਂ ਦੇ ਸਟਾਫ ਮੈਂਬਰ, ਇਹਨਾਂ ਨੇ ਵੀ ਪੂਰੀ ਜਿਹੜੀ ਮਦਦ ਕੀਤੀ ਹੈ, ਹੈਲਪ ਕੀਤੀ ਹੈ ਆਵਾਜ਼ ਸੰਸਥਾ ਦੀ, ਤੇ ਇਹਨਾਂ ਦੇ ਵੀ ਧੰਨਵਾਦੀ ਆ। ਸਵਾਲ ਫਿਰ ਮੇਰਾ ਉਹੀ ਹੈ ਕਿ ਜੇ ਆਵਾਜ਼ ਸੰਸਥਾ ਕਰ ਸਕਦੀ ਹੈ, ਅੱਠ ਲੇਬਰ ਜਿਹੜੇ ਲੇਬਰ ਦੇ ਬੰਦੇ ਉਹਨਾਂ ਲਿਆਂਦੇ ਸੀ ਉਹ ਕਰ ਸਕਦੇ ਆ, ਉਹਨਾਂ ਦੇ ਸਹਿਯੋਗੀ ਕਰ ਸਕਦੇ ਆ, ਸੂਰਿਆ ਸਿਨੇਮਾ ਦੇ ਸਟਾਫ ਮੈਂਬਰ ਜਿਹੜੇ ਆ ਉਹ ਮਦਦ ਕਰ ਸਕਦੇ ਆ, ਤਾਂ ਜਿਹੜੀਆਂ ਸਰਕਾਰਾਂ ਜਿਨ੍ਹਾਂ ਕੋਲ ਪਾਵਰ ਹੈ ਜਾਂ ਜਿਹੜੀਆਂ ਸਰਕਾਰਾਂ ਰਹੀਆਂ ਸੀ ਜਿਨ੍ਹਾਂ ਕੋਲ ਪਾਵਰ ਕਦੇ ਹੁੰਦੀ ਸੀ, ਉਹ ਕਿਉਂ ਨਹੀਂ ਸੋਚਦੇ ਲੋਕਾਂ ਦਾ? ਔਰ ਸਾਡੇ ਲੋਕਾਂ ਨੂੰ ਫਸਾ ਕੇ ਕਿੱਥੇ ਰੱਖਿਆ? ਟੋਇਆਂ 'ਚ, ਉਸ ਤੋਂ ਬਾਅਦ ਗਲੀਆਂ ਨਾਲੀਆਂ 'ਚ, ਉਸ ਤੋਂ ਬਾਅਦ ਕਚਹਿਰੀਆਂ 'ਚ। ਲੋਕ ਮਾਈਨਿੰਗ ਜਾਂ ਸ਼ਰਾਬ ਵਾਲੇ ਪਾਸੇ ਸੋਚੂਗੇ ਤਾਂ ਬਾਅਦ 'ਚ, ਪਹਿਲਾਂ ਆਹੀ ਚੀਜ਼ਾਂ ਤਾਂ ਪੂਰੀਆਂ ਹੋ ਲੈਣ। ਫਿਰ ਵੀ ਅਸੀਂ ਧੰਨਵਾਦੀ ਹਾਂ ਇੱਕ ਵਾਰ ਫਿਰ ਤੋਂ ਆਵਾਜ਼ ਸੰਸਥਾ ਦੇ। ਔਰ ਦੇਖੋ ਸੂਰਿਆ ਸਿਨੇਮਾ ਵਾਲੇ ਨੇ ਵੀ ਆਪਣੇ ਬੋਰਡ ਵਗੈਰਾ ਸਾਰੇ ਬਾਹਰ ਲਾਤੇ ਆ। ਉਹ ਦੇਖੋ ਮੋਟਰਸਾਈਕਲ ਵਾਲਾ ਆਇਆ, ਉਹਨੂੰ ਡਿਵਰਜਨ ਦੇ ਦਿੱਤਾ ਕਿ ਤੂੰ ਜਿਹੜਾ ਇਹਨਾਂ ਦੇ ਜਗ੍ਹਾ ਦੇ ਬਾਉਂਡਰੀ ਦੇ ਅੰਦਰ ਆ ਜਾ, ਉਧਰੋਂ ਮੋਟਰਸਾਈਕਲ ਕੱਢ ਕੇ ਡਿਵਰਜਨ ਲੈ ਲਓ। ਤਾਂ ਇਹ ਵੀ ਇਹਨਾਂ ਦਾ ਧੰਨਵਾਦ ਹੈ। ਔਰ ਬਾਕੀ ਜਿਹੜੇ ਕੋਈ ਮੇਰੇ ਵਰਗੇ ਭਰਾ ਸ਼ਾਮ ਨੂੰ ਘੋੜੀ ਚੜ ਜਾਂਦੇ ਆ, ਉਹਨਾਂ ਨੂੰ ਬਹੁਤ ਬੇਨਤੀ ਹੈ ਜੇ ਲਾਈਵ ਦੇਖ ਰਹੇ, ਕਿਉਂਕਿ ਲਾਈਵ ਘੱਟ ਕਹਿੰਦੇ ਲਾਈਵ ਜ਼ਿਆਦਾ ਕਹਿੰਦੇ ਆ, ਤਾਂ ਲਾਈਵ ਦੇਖ ਕੇ ਇਧਰੋਂ ਨਾ ਲੰਘਾ ਦਿਓ, ਹੋਰ ਮੋਟਰਸਾਈਕਲ ਫਸਾ ਲੈਣ ਹਨਾ, ਤਾਂ ਇਧਰੋਂ ਰਾਹ ਲੈ ਲਿਓ। ਉਹ ਮੇਰੇ ਖਿਆਲ ਦੋ ਕੁ ਘੰਟੇ ਸੁੱਕ ਵੀ ਜਾਊ ਨਾ, ਦੋ ਘੰਟੇ ਸੁੱਕ ਜਾਣਾ। ਹਾਂ, ਪਰ ਆਵਾਜ਼ ਸੰਸਥਾ ਦੇ ਜਿਹੜੇ ਮੈਂਬਰ ਇੱਥੇ ਹੀ ਮੌਜੂਦ ਆ, ਗੱਡੀ 'ਚ ਬੈਠੇ ਆ। ਇਹ ਕਹਿੰਦੇ ਕਿ ਜਦ ਤੱਕ ਇਹ ਸੁੱਕਦਾ ਨਹੀਂ, ਸੁੱਕਦੀ ਨਹੀਂ ਜਿਹੜੀ ਇਹਨਾਂ ਨੇ ਪਾਈ ਹੋਈ ਹੈ ਕੰਕਰੀਟ ਜੀ, ਹਾਂ ਕੰਕਰੀਟ ਜਦ ਤੱਕ ਨਹੀਂ ਪਾਈ ਹੈ ਕਹਿੰਦੇ ਤਦ ਤੱਕ ਅਸੀਂ ਇੱਥੇ ਹੀ ਆ ਕਿ ਕੋਈ ਖਰਾਬੀ ਨਾ ਕਰ ਜਾਵੇ ਜਾਂ ਕੋਈ ਸ਼ਰਾਰਤ ਨਾ ਕਰ ਜਾਵੇ। ਇੱਕ ਵਾਰ ਪਰਲੇ ਪਾਸੇ ਤੋਂ ਮੈਂ ਵਿਊ ਦਿਖਾਣਾ ਚਾਹੂੰਗਾ। ਤਾਂ ਜਿਹੜੇ ਸਾਡੇ ਵੀਰ ਭੈਣ ਭਰਾ ਜੁੜੇ ਆ ਉਹ ਜ਼ਰੂਰ ਆਪਣੀ ਪ੍ਰਤੀਕਿਰਿਆ ਨਾਲ ਦੀ ਨਾਲ ਦਿੰਦੇ ਰਹੋ। ਔਰ ਪਰਲੇ ਪਾਸੇ ਵੀ, ਪਰਲੇ ਪਾਸੇ ਡੀਸੀ ਦਫ਼ਤਰ ਦੇ ਅੱਗੇ ਵੀ ਇਹਨਾਂ ਵੱਲੋਂ ਟੋਏ ਪੂਰੇ ਗਏ ਆ। ਔਰ ਮੈਨੂੰ ਤਾਂ ਉਹੀ ਗੱਲ ਯਾਦ ਆ ਰਹੀ ਹੈ ਜਿਹੜੀ ਹਰਸਿਮਰਤ ਕੌਰ ਬਾਦਲ ਨੇ ਕਈ ਸਾਲ ਪਹਿਲਾਂ ਕਹੀ ਸੀਗੀ ਜਦੋਂ ਸੱਤਾ ਆਈ ਸੀਗਾ, ਕਹਿੰਦੇ ਕਿ ਕਿਸੇ ਅਫਸਰ ਨੂੰ ਫੋਨ ਲਾਇਆ, ਕਹਿੰਦੇ ਕਿ ਇੱਥੇ ਐਕਸੀਡੈਂਟ ਹੋਇਆ। ਅਫਸਰ ਕਹਿੰਦਾ ਕਿਉਂ ਹੈ ਜੀ? ਕਹਿੰਦੇ there is big ਟੋਇਆ। ਤਾਂ ਮੈਂ ਉਹੀ ਕਹਿਣਾ ਚਾਹੁੰਦਾ, there is big ਟੋਇਆ। ਤਾਂ ਇਹ ਬਿਗ ਟੋਇਆ ਜਿਹੜਾ ਪੂਰਿਆ ਗਿਆ ਆਵਾਜ਼ ਸੰਸਥਾ ਵੱਲੋਂ, ਸ਼ਲਾਘਾ ਆਵਾਜ਼ ਸੰਸਥਾ ਦੀ ਸ਼ਲਾਘਾ, ਲੇਕਿਨ ਲੀਡਰਾਂ ਨੂੰ ਸਵਾਲ ਔਰ ਵੱਡੇ ਸਵਾਲ। ਉਹ ਦੇਖੋ ਰਾਹ ਨਹੀਂ ਰੁਕਿਆ, ਰਾਹ ਨਹੀਂ ਰੋਕਿਆ, ਜਿਨ੍ਹਾਂ ਨੇ ਇੱਧਰ ਦੀ ਜਾਣਾ ਉਹਨਾਂ ਨੂੰ ਸੂਰਿਆ ਸਿਨੇਮਾ ਵਾਲੇ ਨੇ ਰਸਤਾ ਵੀ ਦੇ ਦਿੱਤਾ। ਪਰ ਹੁਣ ਗੱਲ ਇਹੀ ਹੈ ਕਿਤੇ ਲੀਡਰ ਫਿਰ ਏਦਾਂ ਦੀਆਂ ਸੰਸਥਾਵਾਂ ਜਿਹੜੀਆਂ ਅੱਗੇ ਆਉਂਦੀਆਂ ਉਹਨਾਂ ਦੇ ਰਾਹ ਨਾ ਰੋਕਣ ਲੱਗ ਪੈਣ ਕਿ ਯਾਰ ਇਹ ਸਾਡੇ ਤੋਂ ਵੱਡੇ ਨਾ ਹੋ ਜਾਣ। ਪਰ ਏਦਾਂ ਵੱਡਾ ਨਹੀਂ, ਲੋਕਾਂ ਦੇ ਨਾਲ ਤੁਰਨ ਵਾਲਾ ਬੰਦਾ ਹਮੇਸ਼ਾ ਨੀਵਾਂ ਹੋ ਕੇ ਹੀ ਚੱਲਦਾ ਹੈ।
ਔਰ ਇੱਧਰ ਵੀ ਇੱਥੇ ਲੋਕ ਖੜਦੇ ਨੇ, ਬੱਸਾਂ ਰੁਕਦੀਆਂ ਨੇ ਆ ਕੇ, ਇੱਧਰ ਵੀ ਟੋਏ ਜਿਹੜੇ ਆ ਪੂਰੇ ਗਏ ਔਰ ਇਹ ਚੰਗੇ ਡੂੰਘੇ ਡੂੰਘੇ ਟੋਏ ਆ। ਮਤਲਬ ਜੇ ਤੁਸੀਂ ਸਵੇਰੇ ਆ ਕੇ ਇਹਨਾਂ ਨੂੰ, ਜਦੋਂ ਇਹ ਹੁੰਦੇ ਸੀ ਟੋਏ, ਹੁਣ ਪਤਾ ਨਹੀਂ ਕਿੰਨੀ ਦੇਰ ਟਿਕਦੀ ਹੈ ਕੰਕਰੀਟ, ਜਦੋਂ ਇਹ ਹੁੰਦੇ ਸੀਗੇ ਤਾਂ ਉਹਦੇ ਫੁੱਟ ਫੁੱਟ ਦੇ ਡੂੰਘੇ ਤਾਂ ਹੈ, ਛੇ ਛੇ ਫੁੱਟ ਫੁੱਟ ਇੰਨੀ ਡੂੰਘਾਈ ਤਾਂ ਹੈ। ਤੇ ਨਾਲ ਦੀ ਨਾਲ ਮੈਂ ਐਡ ਆਨ ਕਰਨਾ ਚਾਹੁੰਦਾ ਕਿ ਜਿਹੜਾ ਮਿੱਤਲ ਹਸਪੀਟਲ ਹੈ, ਉਸ ਵਾਲੇ ਪਾਸੇ ਵੀ ਆਵਾਜ਼ ਸੰਸਥਾ ਨੇ ਪਹਿਲਾਂ ਇਸੇ ਤਰੀਕੇ ਇਸੇ ਤਰੀਕੇ ਸਾਥ ਦਿੱਤਾ ਹੈ। ਉੱਥੇ ਵੀ ਕੰਕਰੀਟ ਪਾਈ ਹੈ, ਉੱਥੇ ਵੀ ਬਹੁਤ ਜ਼ਿਆਦਾ ਦਿੱਕਤ ਸੀ, ਪਰੇਸ਼ਾਨੀ ਸੀ, ਤੇ ਉੱਥੇ ਵੀ ਆਵਾਜ਼ ਸੰਸਥਾ ਨੇ ਇਸੇ ਤਰੀਕੇ ਸਹਿਯੋਗ ਦਿੱਤਾ। ਤਾਂ ਸਵਾਲ ਤੁਹਾਡੇ ਮਨ 'ਚ ਵੀ ਉਹੀ ਆਉਂਦੇ ਹੋਣੇ, ਸਾਡੇ ਮਨ ਵਿੱਚ ਵੀ ਉਹੀ ਹੈ, ਜੇ ਕੰਮ ਸੰਸਥਾਵਾਂ ਨੇ ਕਰਨਾ, ਸਮਾਜ ਸੇਵੀਆਂ ਨੇ ਕਰਨਾ, ਫਿਰ ਸਰਕਾਰ ਕੀ ਕਰ ਰਹੀ ਹੈ? ਚਾਹੇ ਪਿਛਲੀਆਂ ਸਰਕਾਰਾਂ ਰਹੀਆਂ, ਚਾਹੇ ਮੌਜੂਦਾ ਸਰਕਾਰਾਂ, ਕਿਉਂਕਿ ਨਵੇਂ ਸ਼ਹਿਰ ਦੇ ਹਾਲਾਤ ਇਹ ਆ, ਸਰਕਾਰ ਸਰਕਾਰ ਕਹਿ ਰਹੇ ਸੀ ਮੈਂ, ਸੜਕ ਬਣਦੀ ਪਹਿਲਾਂ ਬਾਅਦ ਚ ਟੁੱਟ ਪਹਿਲਾਂ ਜਾਂਦੀ ਹੈ, ਟੁੱਟ ਭੱਜ ਬਹੁਤ ਹੈ। ਜਿਨ੍ਹਾਂ ਨੂੰ ਤਾਕਤ ਦਿੰਨੇ ਆ, ਤਾਕਤ ਇਸ ਲਈ ਦਿੱਤੀ ਜਾਂਦੀ ਹੈ ਕਿ ਲੋਕਾਂ ਦੇ ਮਸਲੇ ਹੱਲ ਹੋਣ, ਤਾਕਤ ਇਸ ਲਈ ਨਹੀਂ। ਹਾਂਜੀ, ਤਾਂ ਇਸੇ ਤਰੀਕੇ ਜੇਕਰ ਹੋਰ ਕੋਈ ਵੀ ਸੰਸਥਾ, ਜਿਵੇਂ ਆਵਾਜ਼ ਨੇ ਆਵਾਜ਼ ਸੁਣੀ ਹੈ ਲੋਕਾਂ ਦੀ, ਹੋਰ ਕੋਈ ਸੰਸਥਾ ਵੀ ਅੱਗੇ ਆਉਣਾ ਚਾਹੁੰਦੀ ਹੈ, ਕਿਉਂਕਿ ਸਰਕਾਰਾਂ ਤੋਂ ਤਾਂ ਨਾ ਹੀ ਪੁੱਛੀਏ, ਸਵਾਲ ਵੀ ਨਾ ਪੁੱਛੀਏ, ਕਿਉਂਕਿ ਕਈ ਵੇਲੇ ਫਿਰ ਜਿਹੜੇ ਉਹਨਾਂ ਦੇ ਸਮਰਥਕ ਆ ਉਹ ਗੁੱਸੇ ਹੋ ਜਾਂਦੇ, ਸਾਨੂੰ ਕਿਉਂ ਸਵਾਲ ਪੁੱਛਦੇ। ਸਵਾਲ ਨਾ ਹੀ ਪੁੱਛੀਏ ਤਾਂ ਮੇਰੇ ਖਿਆਲ ਬਿਹਤਰ ਹੈ। ਪਰ ਜੇ ਇਸੇ ਤਰੀਕੇ ਕੋਈ ਹੋਰ ਸੰਸਥਾ ਵੀ ਅੱਗੇ ਆ ਕੇ ਆਪਣੇ ਏਰੀਏ ਵਿੱਚ, ਆਪਣੇ ਮਹੱਲਿਆਂ 'ਚ, ਆਪਣੇ ਵਾਰਡਸ 'ਚ ਕੰਮ ਕਰਨਾ ਚਾਹੁੰਦੀ ਆ, ਤਾਂ ਅਸੀਂ ਉਹਨਾਂ ਦੇ ਵੀ ਇਸੇ ਤਰੀਕੇ ਸ਼ਲਾਘਾ ਕਰਾਂਗੇ। ਬਲਵੀਰ ਸਿੰਘ ਥਾਂਦੀ ਕਹਿ ਰਹੇ ਅਨੰਦਪੁਰ ਸਾਹਿਬ ਰੋਡ ਦਾ ਹਾਲ ਵੀ ਆਮ ਲੋਕਾਂ ਵੱਲੋਂ ਹੀ ਬਣਾਈ ਜਾ ਰਹੀ ਹੈ। ਬਿਲਕੁਲ ਜੀ ਬਾਬਾ ਜੀ, ਉੱਥੇ ਮੈਨੂੰ ਹੁਣ ਉਹਨਾਂ ਦਾ ਨਾਮ ਯਾਦ ਨਹੀਂ ਆ ਰਿਹਾ ਹੈ, ਕਿਲ੍ਹਾ ਆਨੰਦਗੜ੍ਹ ਵਾਲੇ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ, ਬਹੁਤ ਸਹਾਇਤਾ ਆ, ਉਪਰਾਲਾ ਬਹੁਤ ਵੱਡਾ, ਬਹੁਤ ਨੇਕ ਉਪਰਾਲਾ ਹੈ ਔਰ ਆਮ ਲੋਕਾਂ ਨੂੰ ਹੀ ਅੱਗੇ ਆਉਣਾ ਪੈਣਾ।
ਕਿਲ੍ਹਾ ਆਨੰਦਗੜ੍ਹ ਵਾਲੇ।
ਮੈਂ ਤਾਂ ਹੁਣ ਬਲਵੀਰ ਜੀ ਇਹ ਕਹਿਣਾ ਕਿ ਜਿਹੜੇ ਐਮਪੀ ਵੋਟਾਂ ਮੰਗਣ ਹੁਣ ਆਉਣਗੇ ਐਮਪੀ ਇਲੈਕਸ਼ਨ ਵਿੱਚ, ਉਹਨਾਂ ਨੂੰ ਸਵਾਲ ਪੁੱਛੋ, ਜਾਂ ਜਿਹੜਾ ਪੁਰਾਣਾ ਐਮਪੀ ਆ ਉਹਨੂੰ ਪੁੱਛਿਓ ਤਾਂ ਕੀ ਕੀਤਾ ਵੀ ਤੂੰ, ਕਿਉਂਕਿ ਕਈ ਸਾਲਾਂ ਤੋਂ ਇਹ ਮੰਗ ਉੱਠ ਰਹੀ ਹੈ, ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਨੂੰ ਰਸਤਾ ਜਾਂਦਾ ਗੜ੍ਹਸ਼ੰਕਰ ਤੋਂ, ਉਹਦੇ ਉਹਦੀ ਹਾਲਾਤ ਤਾਂ ਦੇਖੋ ਕਿੰਨਾ ਖਸਤਾ। ਤੁਹਾਨੂੰ ਤਾਂ ਸ਼ਾਇਦ ਜਾਣਦੇ ਵੀ ਨੇ ਜਿਹੜੇ ਮੌਜੂਦਾ ਐਮਪੀ ਸਾਹਿਬ ਨੇ, ਸਵਾਲ ਤੁਸੀਂ ਪੁੱਛ ਲਿਓ, ਨਾ ਭਾਵੇਂ ਮੇਰਾ ਲਾ ਦਿਓ। ਆ ਮੈਂ ਕਹਿੰਦਾ ਇੱਥੇ ਪੌਣੇ ਪੌਣੇ ਫੁੱਟ ਦੇ ਟੋਏ ਡੂੰਘੇ ਸੀਗੇ ਉਹ ਵਿੱਚ।
ਗੱਡੀ ਇੱਕ ਵਾਰੀ ਹਿੱਲ ਜਾਂਦੀ ਸੀ ਪੂਰੀ।
ਹਾਂ, ਗੱਡੀ ਇੱਕ ਵਾਰੀ ਕਰੇਜ਼ੀ ਕਾਰ ਨਾਲੋਂ ਵੀ ਜ਼ਿਆਦਾ ਝਟਕੇ ਖਾ ਜਾਂਦੀ ਸੀਗੀ। ਗੱਡੀ ਇੱਕ ਵਾਰੀ ਐ ਹੁੰਦੀ ਜਿਵੇਂ ਡਿਵਾਈਡਰ ਤੋਂ ਉਛਲਦੀ ਪਈ ਆ, ਡਿਵਾਈਡਰ ਵੀ ਤਿੰਨ ਤਿੰਨ ਫੁੱਟ ਡੂੰਘੇ ਐ ਮਹਿਸੂਸ ਹੁੰਦਾ ਸੀ। ਤਾਂ ਬਹੁਤ ਨੁਕਸਾਨ ਹੁੰਦਾ ਸੀ ਗੱਡੀਆਂ ਦਾ, ਗੱਡੀ ਦੀ ਚੈਸੀ ਟੁੱਟਦੀ ਹੈ, ਬਹੁਤ ਦਿੱਕਤ ਆਉਂਦੀ ਆਉਂਦੀ ਸੀ। ਔਰ ਔਰ ਉਮੀਦ ਕਰਦੇ ਹਾਂ ਕਿ ਇਹ ਵੀ ਟਿਕ ਜਾਵੇ। ਆਮ ਬੰਦੇ ਵੱਲ ਦੇਖੋ, ਜਿਹੜਾ ਆਮ ਬੰਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਉਹ ਚ ਰੱਬ ਵੀ ਬਰਕਤ ਪਾਉਂਦਾ। ਤੇ ਜਦੋਂ ਧਿਆਨ ਹੀ ਹੋਵੇ, ਜੇ ਸਰਕਾਰਾਂ ਦੀ ਗੱਲ ਕਰੀਏ ਕਿ ਵੀ ਮੇਰਾ ਹਿੱਸਾ ਕੀ ਆ, ਫਿਰ ਕੰਮ ਔਖਾ ਹੋ ਜਾਂਦਾ। ਆ ਆਮ ਬੰਦਿਆਂ ਨੇ, ਜਿਹੜੇ ਸਮਾਜ ਸੇਵੀ ਨੇ, ਉਹਨਾਂ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਹੈ ਔਰ ਉਮੀਦ ਕਰਦੇ ਆ ਕਿ ਰੱਬ ਇਹ 'ਚ ਬਰਕਤ ਪਾਏਗਾ। ਇਹ ਜਿਹੜੇ ਟੋਏ ਇਹਨਾਂ ਵੱਲੋਂ ਪੂਰੇ ਗਏ ਆ, ਲੰਮਾ ਸਮਾਂ ਕੱਢ ਜਾਣਗੇ। ਪਰ ਹਾਂ, ਉਸ ਤੋਂ ਬਾਅਦ ਸਾਡੀ ਲੀਡਰਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਸੋਚੋ, ਸ਼ਹਿਰ ਬਾਰੇ ਸੋਚੋ, ਸਿਰਫ ਆਪਣੇ ਬਾਰੇ ਨਾ ਸੋਚੋ, ਕਿਉਂਕਿ ਤੁਸੀਂ ਆਪਣੇ ਬਾਰੇ ਹੀ ਸੋਚੀ ਜਾਓਗੇ, ਫਿਰ ਲੋਕਾਂ ਨੇ ਤੁਹਾਡੇ ਬਾਰੇ ਸੋਚਣਾ ਬੰਦ ਕਰ ਦੇਣਾ। ਆ ਗੱਡੀ ਨੂੰ ਰਾਹ ਦਿੱਤਾ। ਚਲੋ ਠੀਕ ਹੈ ਜੀ, ਬਹੁਤ ਸ਼ੁਕਰੀਆ ਆਵਾਜ਼ ਸੰਸਥਾ ਦਾ, ਬਹੁਤ ਸ਼ੁਕਰੀਆ ਸੂਰਿਆ ਸਿਨੇਮਾ ਵਾਲਿਆਂ ਦਾ, ਬਹੁਤ ਸ਼ੁਕਰੀਆ ਆਵਾਜ਼ ਸੰਸਥਾ ਦੇ ਸਾਰੇ ਸਹਿਯੋਗੀਆਂ ਦਾ, ਬਹੁਤ ਸ਼ੁਕਰੀਆ। ਉਹ ਰੀਲ ਮੈਂ ਪਾ ਦੂੰਗਾ। ਹਾਲਾਂਕਿ ਮੈਂ ਵੀ ਆ ਕੇ ਇਹਨਾਂ ਦਾ ਸਾਥ ਦੇਣਾ ਸੀ, ਪਰ ਸਾਡੇ ਕੁਝ ਗੈਸਟ ਆਏ ਹੋਏ ਸੀਗੇ ਬਾਹਰੋਂ, ਉਹਨਾਂ ਨਾਲ ਥੋੜਾ ਬਿਜ਼ੀ ਹੋ ਗਏ। ਤੇ ਇਸੇ ਤਰੀਕੇ ਸਾਡਾ ਪਰਿਵਾਰ ਜਿਹੜਾ ਤੁਸੀਂ ਜੁੜੇ ਆ, ਜੁੜੇ ਰਹੋ। ਮੈਨੂੰ ਲੱਗਦਾ ਰੇਲਵੇ ਰੋਡ ਵੀ ਅੱਧੀ ਆਪ ਹੀ ਕਰਨੀ ਪੈਣੀ ਆ, ਹੈ, ਕਿਉਂਕਿ ਪੈਚ ਵਰਕ ਨੂੰ ਤਾਂ ਮੋਹਰੇ ਕੋਈ ਆ ਨਹੀਂ ਰਿਹਾ ਹੈ।
ਆ ਗਿਆ ਨਾਲੇ ਹੀ, ਆ ਨਾਲੇ ਕਮੈਂਟ ਆ ਗਿਆ, ਕਹਿੰਦਾ ਰੇਲਵੇ ਰੋਡ ਵੀ ਰਿਪੇਅਰ ਕਰ ਦਿਓ।
ਮੈਂ ਕਰਦਾ ਜੀ ਆਵਾਜ਼ ਸੰਸਥਾ ਵਾਲਿਆਂ ਨਾਲ ਗੱਲ, ਆਵਾਜ਼ ਸੰਸਥਾ ਵਾਲਿਆਂ ਨੂੰ ਕਹਿੰਦਾ ਥੋੜੇ ਜਿਹੇ, ਚਲੋ ਉਹਨਾਂ ਦੇ ਤਾਂ ਉਹਨਾਂ ਸਲੋ ਰੋਡ ਵੀ ਹੈ, ਉਹਨਾਂ ਕੋਲ ਤਾਂ ਡੋਨਰਸ ਬਹੁਤ ਨੇ, ਇਕੱਠੇ ਕਰਦੇ ਆ, ਢਾਲ ਇਕੱਠੀ ਕਰਦੇ ਆ ਰੇਲਵੇ ਰੋਡ ਤੇ, ਪਤੀਲਾ ਲੈ ਕੇ ਜਾਂਦੇ ਆ ਹੱਥ 'ਚ, ਤੇ ਉਸ ਤੋਂ ਬਾਅਦ ਆਵਾਜ਼ ਸੰਸਥਾ ਦੀ ਉਹਨਾਂ ਨੂੰ ਬੇਨਤੀ ਕਰਦੇ ਆ ਜੇ ਰੇਲਵੇ ਰੋਡ ਬਣ ਜਾਵੇ।
ਸਲੋ ਰੋਡ ਵੀ ਇਦਾਂ ਹੀ ਆ ਸਾਰਾ। ਆ ਜਾ, ਆ ਜਾ ਭਾਜੀ, ਲੰਘ ਜਾਓ।
ਲੰਘੋ ਭਾਜੀ ਲੰਘੋ, ਨਹੀਂ ਰੋਕਦੇ,
ਇੱਧਰ ਇੱਧਰ ਆ ਜਾਓ ਭਾਜੀ। ਪਰਚੀ ਕੱਢ ਲਈ ਭਾਜੀ, ਦਸ ਰੁਪਏ ਦੀ ਪਰਚੀ।
ਆਓ ਜੀ ਆਓ, ਕੋਈ ਪਰਚੀ ਵੀ ਨਹੀਂ ਕੱਟਦੇ, ਟੈਨਸ਼ਨ ਨਾ ਲਓ। ਉਹ ਬਾਈ ਤੂੰ ਜਾਂਦਾ ਨਹੀਂ, ਜਾਓ ਘਰ ਮੇ ਜਾਓ, ਬੀਵੀ ਬੱਚੇ ਉਡੀਕਤੇ ਨਹੀਂ। ਕੀ ਵੇਚਦਾ ਬਾਈ?
ਇਹ ਸ਼ੇਕ
ਸ਼ੇਕ ਕਰੋ ਘਰ ਜਾ ਕੇ ਹੁਣ। ਤੇ ਆਹ ਦੇਖ, ਚਲੋ ਇਹ ਉਪਰਾਲਾ ਹੈ ਜੀ। ਅਸੀਂ ਇਸੇ ਤਰੀਕੇ ਜਿੰਨੀਆਂ ਸਮਾਜ ਸੇਵੀ ਜਥੇਬੰਦੀਆਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਰਲ ਮਿਲ ਕੇ ਆਪਾਂ ਹੀ ਹੰਭਲਾ ਮਾਰਦੇ ਹਾਂ ਰੇਲਵੇ ਰੋਡ ਵਾਲਾ, ਕਿਉਂਕਿ ਬਹੁਤ ਔਖਾ ਉੱਥੇ, ਬਹੁਤ ਦਿੱਕਤ ਉਹ ਜਿਹੜਾ ਸੜਕ, ਜਿਹੜਾ ਟੂ ਵੀਲਰ ਤੇ ਆਉਂਦਾ ਤਾਂ ਸੜਕ ਐ ਲੱਭ ਕੇ ਜਾਣੀ ਪੈਂਦੀ, ਸੜਕ ਹੈ ਕਿੱਥੇ ਆ। ਗੱਡੀ ਗੱਡੀ ਵਾਲਾ ਐ ਜਾਂਦਾ ਜਿਵੇਂ ਆਫ ਰੋਡਿੰਗ ਤੇ ਆਏ ਹੁੰਦੇ ਆ।
ਕਹਿੰਦੇ ਰੋਡ ਹੈ ਕਿਹੜਾ ਸਹੀ ਹੈ ਸ਼ਹਿਰ ਦਾ।
ਇੱਥੇ ਵੀ ਆਹੀ ਹਾਲਾਤ ਸੀ, ਗੱਡੀ ਐ ਹੁੰਦੀ ਸੀ ਇੱਕ ਵਾਰੀ, ਹੁੰਦੀ ਸੀ ਨਾ ਬਾਈ।
ਬਹੁਤ ਜ਼ਿਆਦਾ।
ਇਹ ਤਾਂ ਰੋਜ਼ ਲੱਗਦੇ, ਤੁਹਾਨੂੰ ਤੁਹਾਨੂੰ ਜ਼ਿਆਦਾ ਪਤਾ ਹੋਣਾ।
ਆਪਾਂ ਤਾਂ ਇੱਥੋਂ ਰੋਜ਼ ਲੰਘਦੇ ਆ। ਚਲੋ ਮੈਂ ਹੁਣ ਆਪਣਾ ਐਡਰੈਸ ਨਹੀਂ ਨਾ ਕਨਫਰਮ ਕਰਾਉਣਾ।
ਜਿਹੜੇ ਗੱਡੀਆਂ ਖੜੇ ਵਿੱਚ ਵੱਜਣੋਂ ਦੂਆ ਰਹਿ ਜਾਂਦਾ ਸੀ, ਫੇਰ ਕ੍ਰਾਸ ਕਰਨੀ ਔਖੀ ਹੋ ਜਾਂਦੀ ਗੱਡੀਆਂ ਉਧਰ ਨੂੰ।
ਹਾਂ, ਕਈ ਵੇਲੇ ਖੰਭੇ ਵੱਲ ਨੂੰ ਦਿੱਕਤ ਹੋ ਜਾਂਦੀ ਸੀਗੀ। ਹਾਂ, ਜਦੋਂ ਕ੍ਰਾਸ ਕਰਨੀ ਹੈ ਜਾਂ ਉਧਰ ਟੋਏ ਕਰਕੇ ਕਈ ਵੇਲੇ ਗੱਡੀ ਖੰਭੇ ਵੱਲ ਨੂੰ ਚਲੇ ਜਾਂਦੀ ਸੀਗੀ।
ਐਕਸੀਡੈਂਟ ਬਹੁਤ ਹੁੰਦੇ
ਐਕਸੀਡੈਂਟ ਫਿਰ ਨੋਕ ਜੋਕ ਵੀ ਹੁੰਦੀ ਆ ਨਾ ਟੋਇਆਂ ਕਰਕੇ, ਉਹੀ ਰੇਲਵੇ ਰੋਡ ਤੇ ਵੀ ਹਾਲਾਤ ਰਹਿੰਦੇ ਆ, ਜਾਂ ਟੋਏ ਹੋਣ ਤਾਂ ਫਿਰ ਨੋਕ ਜੋਕ ਹੋ ਜਾਂਦੀ। ਚਲੋ ਵੀਡੀਓ ਇੱਥੇ ਰੈਪ ਅਪ ਕਰਦੇ ਆ ਤੇ ਆਵਾਜ਼ ਸੰਸਥਾ ਦਾ ਦਿਲੋਂ ਧੰਨਵਾਦ ਹੈ, ਸੂਰਿਆ ਸਿਨੇਮਾ ਵਾਲੇ ਸਾਡੇ ਭਰਾਵਾਂ ਦਾ ਧੰਨਵਾਦ ਹੈ, ਵਨੀਤ ਜੀ ਇਹਨਾਂ ਦੇ ਮੈਨੇਜਰ ਸਾਹਿਬ ਉਹਨਾਂ ਦਾ ਵੀ ਧੰਨਵਾਦ ਹੈ, ਸੁਭਾਸ਼ ਜੀ ਦਾ ਵੀ ਧੰਨਵਾਦ ਹੈ, ਇਹਨਾਂ ਤੁਹਾਡਾ ਕੀ ਨਾਂ?
ਮੈਨੇਜਰ ਸਾਹਿਬ, ਸ਼ਿਵਾਜੀ, ਰਿੰਕੂ।
ਰਿੰਕੂ ਦਾ ਵੀ ਧੰਨਵਾਦ। ਤੁਹਾਡਾ ਕੀ ਨਾਂ? ਵਸੀਮ। ਵਸੀਮ, ਤੁਹਾਡੇ ਮੂਹਰੇ ਨਿਆਣਿਆਂ ਦਾ ਵੀ ਦੱਸ ਦਿਓ, ਮੈਂ ਬੇਲ ਸਾਰੀ ਇਕੱਠੀ ਕਰ ਦਿੰਦਾ। ਠੀਕ ਹੈ ਵੀਰੇ, thank you very much. Okay okay ਭਾਜੀ। ਔਰ ਆਵਾਜ਼ ਸੰਸਥਾ ਦੇ ਜਿੰਨੇ ਸਹਿਯੋਗੀ ਨੇ ਸਾਰਿਆਂ ਦਾ ਧੰਨਵਾਦ, ਉਹਨਾਂ ਦੀ ਦੁਬਾਰਾ ਦੀ ਵੀਡੀਓ ਅਪਲੋਡ ਕਰ ਦਿਆਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਹ ਆਮ ਲੋਕਾਂ ਦਾ ਉਪਰਾਲਾ, ਆਮ ਲੋਕਾਂ ਦਾ, ਆਮ ਲੋਕਾਂ ਦਾ ਧੰਨਵਾਦ। ਆਮ ਲੋਕਾਂ ਤੋਂ ਮੇਰਾ ਭਾਵ ਹੈ ਜਿਹੜੇ ਜ਼ਮੀਨ ਨਾਲ ਜੁੜੇ ਹੋਏ ਆ, ਜਿਹੜੇ ਸਮਾਜ ਸੇਵੀ ਨੇ। ਇਹ ਕੋਈ ਪੋਲੀਟੀਕਲ ਉਪਰਾਲਾ ਨਹੀਂ ਹੈ, ਆਮ ਲੋਕਾਂ ਦਾ ਉਪਰਾਲਾ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ pb32 Nawanshahr ਨਾਲ। ਆਪਣੇ ਛੋਟੇ ਵੀਰ dinesh suri, ਕੈਮਰਾ ਪਰਸਨ ਵਿੱਚ ਇਜਾਜ਼ਤ ਦਿਓ, ਬਹੁਤ ਜਲਦ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ। ਜਾਂਦੇ ਜਾਂਦੇ ਸਲੂਟ ਭਗਤ ਸਿੰਘ ਨੂੰ ਕਰਨਾ ਆਪਾਂ।